ਵਾਲਮਿਕ ਸਮਾਜ ਦੇ ਵੱਲੋਂ ਅੱਜ ਅੰਮ੍ਰਿਤਸਰ ਬੰਦ ਦੀ ਕੋਲ ਦਿੱਤੀ ਗਈ ਹੈ। ਉਹਨਾਂ ਵੱਲੋਂ ਅੱਜ ਭੰਡਾਰੀ ਪੁਲ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਵਾਲਮਿਕੀ ਭਾਈਚਾਰਾ ਭੰਡਾਰੀ ਪੁਲ ਨੂੰ ਜਾਮ ਕਰਕੇ ਦਰਨਾ ਦੇ ਰਿਹਾ ਹੈ। ਜ਼ਿਕਰ ਇਹ ਖਾਸ ਹੈ ਕਿ ਭਾਈਚਾਰੇ ਦੇ ਇਲਜ਼ਾਮ ਨੇ ਕਿ ਉਹਨਾਂ ਦੇ ਪਵਿੱਤਰ ਸਥਾਨ ਤੇ ਅਨੁਚਿਤ ਗਤੀਵਿਧੀਆਂ ਹੋਈਆਂ ਨੇ। ਉਹਨਾਂ ਦਾ ਦੋਸ਼ ਹੈ ਕਿ ਕੁਝ ਵਿਅਕਤੀਆਂ ਨੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਤੀਰਥ ਸਥਾਨ ਤੇ ਬੇਅਦਬੀ ਹੋਈ ਹੈ। ਪ੍ਰਦਰਸ਼ਨਕਾਰੀ ਆਗੂਆਂ ਦਾ ਕਹਿਣਾ ਹੈ ਕਿ ਵਾਲਮੀਕ ਭਾਈਚਾਰੇ ਦੇ ਤੀਰਥ ਸਥਾਨ ਤੇ ਝੰਡਾ ਲਹਿਰਾਉਣ ਦੇ ਸਮੇਂ ਬੇਅਦਬੀ ਕੀਤੀ ਗਈ ਜਿਸ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਸੱਟ ਵੱਜੀ ਹੈ। ਇਸ ਸੰਬੰਧੀ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਵੀ ਸੂਚਿਤ ਕੀਤਾ ਗਿਆ ਪਰ ਕੋਈ ਉਚਿਤ ਕਾਰਵਾਈ ਨਹੀਂ ਹੋਈ। ਜਿਸ ਤੋਂ ਬਾਅਦ ਅੱਜ ਭਾਈਚਾਰੇ ਦੇ ਵੱਲੋਂ ਭੰਡਾਰੀਪੁਰ ਨੂੰ ਜਾਮ ਕਰਕੇ ਧਰਨਾ ਦਿੱਤਾ ਜਾ ਰਿਹਾ ਹੈ ਉਹਨਾਂ ਮੰਗ ਕੀਤੀ ਹੈ ਕਿ ਜੋ ਲੋਕ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜ਼ਿਕਰ ਇਹ ਖਾਸ ਹੈ ਕਿ ਕੁਝ ਸੰਗਠਨਾ ਦੇ ਵੱਲੋਂ ਬੀਤ ਦਿਨੀ ਭਗਵਾਨ ਵਾਲਮੀਕ ਤੀਰਸਥਾਨ ਤੇ ਝੰਡਾ ਲਹਿਰਾਇਆ ਗਿਆ ਜਿਸ ਨੂੰ ਕਿ ਵਾਲਮੀਕ ਸਮਾਜ ਵੱਲੋਂ ਉਹਨਾਂ ਦੇ ਧਾਰਮਿਕ ਅਧਿਕਾਰਾਂ ਦੀ ਉਲੰਘਣਾ ਦੱਸਿਆ ਗਿਆ ਅਤੇ ਇਸ ਨੂੰ ਬੇਅਦਬੀ ਦੀ ਘਟਨਾ ਕੋਸ਼ਿਤ ਕੀਤਾ ਗਿਆ ਸੰਗਠਨਾ ਨੇ ਸਪਸ਼ਟ ਕੀਤਾ ਕਿ ਜਦ ਤੱਕ ਝੰਡਾ ਨਹੀਂ ਹਟਾਇਆ ਜਾਂਦਾ ਅਤੇ ਜ਼ਿੰਮੇਵਾਰ ਲੋਕਾਂ ਤੇ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ ਦਰਨਾ ਪ੍ਰਦਰਸ਼ਨ ਜਾਰੀ ਰਹੇਗਾ ਐਨਾ ਹੀ ਨਹੀਂ ਪਰ ਇਹਨੇ ਜਿਹੜੇ ਘਟੋ-ਘਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਆ ਵਾਲਮੀਕੀ ਤੀਰਦੇਵ ਮੂਰਤੀ ਤੇ ਚੜ ਗਏ ਗੱਲੇ ਤੇ ਚੜ ਗਏ ਤੀਰ ਦੇ ਉੱਪਰਲੇ ਪਾਸੇ ਚੜ ਗਏ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਆ ਉਹਦੇ ਰੋਸ ਵਜੋਂ ਇਹ ਪ੍ਰਦਰਸ਼ਨ ਸੀ ਕਰ ਰਹੇ ਕਿ ਕਾਰਨ ਕੀ ਹੈ ਹਰ ਵਾਰ ਬੇ ਕਾਰਨ ਹੀ ਕੋਈ ਆ ਕਿ ਉਥੇ ਕਈ ਲੋਕ ਜਿਹੜੇ ਨੇ ਰਾਜਨੀਤਿਕ ਲਾਹਾ ਲੈਣ ਦੇ ਲਈ ਉਥੇ ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ ਉਹ ਜਦੋਂ ਪ੍ਰਗਟ ਦਿਵਸ ਆਉਂਦਾ ਉਦੋਂ ਜੀ ਉਹਨਾਂ ਨੇ ਕੋਈ ਸ਼ਰਾਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਉਹਾਰ ਹੁੰਦਾ ਉਹ ਸਿਰਫ ਆਪਣੇ ਆਪ ਨੂੰ ਰਾਜਨੀਤੀ ਤੌਰ ਤੇ ਤਗੜਾ ਕਰਨ ਦੇ ਲਈ ਵਾਲਮੀਕੀ ਤੀਰ ਦੀ ਬੇਅਦਬੀ ਕਰਵਾ ਰਹੇ ਨੇ ਮੈਂ ਕਹਿੰਦੀ ਸਰਕਾਰੇ ਜੀ ਬਰਾਬਰ ਦੇ ਦੋਸ਼ੀ ਚੋਖੋ ਦੇ ਕੋ ਸ਼ਾਈਨ ਬੋਰਡ ਬਣਿਆ ਹੋਇਆ ਆ ਇਹ ਡਿਊਟੀ ਸ਼ਾਈਨ ਬੋਰਡ ਦੀ ਬਣਦੀ ਆ ਕਿ ਉਥੇ ਸਾਰੀ ਦੇਖਭਾਲ ਕਰੇ ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਉਹਨਾਂ ਬੇਅਦਬੀ ਕੀਤੀ ਆ ਉਹ ਬੇਅਦਬੀ ਦਾ ਨੋਟਸ ਉਹਨਾਂ ਨੂੰ ਲੈਣਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ ਉਹਨਾਂ ਪਰਚਾ ਦਰਜ ਹੋਣਾ ਚਾਹੀਦਾ ਹੈ ਦੇਖੋ ਜੀ ਅੱਜ ਪੂਰਾ ਸਮਾਜ ਬੈਠਾ ਆ ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰ ਲਵੇ ਸਮਾਜ ਦੇ ਪ੍ਰਮੁੱਖ ਲੋਕੋ ਫੈਸਲਾ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਲਮਿਕੀ ਸਮਾਜ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੋਟ ਦੀ ਤਾਕਤ ਆ ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਭੁਗਤਣਾ ਹੈ ਜੀ ਸਰ ਆਪਣਾ ਨਾਮ ਪਿਆ ਮੇਰਾ ਨਾਮ ਹੈ ਸ਼ਸ਼ੀ ਗੈਲਰੀ ਹੋਰ ਮੈਂ ਪੰਜਾਬ ਪ੍ਰਧਾਨ ਪਾਵਨ ਵਲਮਿਕੀ ਕਿ ਤੇ ਰੈਕਸ਼ਨ ਕਮੇਟੀ ਔਰ ਅੱਜ ਦਾ ਜਿਹੜਾ ਇਹ ਦਿਨ ਹੈ ਉਹ ਇਸ ਕਰਕੇ ਧਰਨਾ ਪ੍ਰਦਰਸ਼ਨ ਦਾ ਰੱਖਿਆ ਗਿਆ ਕਿ 27 ਤਰੀਕ ਵਾਲੇ ਦਿਨ ਜਿਹੜਾ ਕਿ ਬਹੁਤ ਤਾਲਾ ਔਰ ਮਤਭਾਗਾ ਦਿਨ ਕਿੱਥੇ ਪਾਵਨ ਵਲਮਿਕੀ ਕਿ ਤਰਦੀ ਇੰਨੀ ਵਿਤਵੀ ਹੋਈ ਹੈ ਕਿ ਅਸੀਂ ਸ਼ਬਦਾਂ ਚ ਬਿਆਨ ਨਹੀਂ ਕਰ ਸਕਦੇ ਇੱਕ ਓਮਪ੍ਰਕਾਸ਼ ਗੱਬਰ ਉਹਦਾ ਮੁੰਡਾ ਔਰ ਖਾਸ ਕਰਕੇ ਸੇਵਕਨਾਥ ਜਿਹੜਾ ਕਿ ਬਾਬਾ ਕਰਪੂਰ ਥੱਲੇ ਤੋਂ ਹੁੰਦਾ ਆਪਣਾ ਗੁੰਡਾ ਤਤਵ ਲੈ ਕੇ ਔਰ ਗੁੰਡਾਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਨੇ ਤਿਰਫ ਤੋੜਦਾ ਚੇਅਰਮੈਨ ਮੁੱਖ ਮੰਤਰੀ ਆ ਉੱਥੇ ਆ ਕੇ ਕੋਈ ਜ਼ਬਰਨ ਝੰਡਾ ਚੜਾ ਜੇ ਇਹ ਸਰਕਾਰ ਦੀ ਪ੍ਰਸ਼ਾਸਨ ਦੀ ਫੇਲੀਅਰ ਆ ਔਰ ਉਹ ਕਹਿੰਦੇ ਮर्याਦਾ ਨਾਲ ਚ ਨੱਚਦਾ ਆ ਦੱਸੋ ਇਹ ਕਿਹੜੀ ਮर्याਦਾ ਧੱਕੇ ਵਜ ਰੇ ਪੁਲਹਾੜੀਆਂ ਨਿਕੰਡਰੀਆਂ ਕੋਈ ਪਾਠ ਪੂਜਾ ਨਹੀਂ ਕਾਦੀ ਮਰਿਆਦਾ ਮਰਿਆਦਾ ਚ ਉਹ ਲੋਕ ਰਹਿ ਨਹੀਂ ਸਕਦੇ ਮਰਿਆਦਾ ਉਹਨੇ ਪੰਨ ਕੀਤੀ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਝੰਡੇ ਰਿਮੂਵ ਹੋਣੇ ਚਾਹੀਦੇ ਆ ਇਹ ਧਰਨਾ ਪ੍ਰਦਰਸ਼ਨ ਹੋ ਤੱਕ ਚੱਲੂਗਾ ਜੋ ਤੱਕ ਇਹ ਸਾਰਾ ਕੰਮ ਹੋ ਨਹੀਂ ਜਾਂਦਾ ਕਿਉਂ ਇਸ ਤਰ੍ਹਾਂ ਕਿਉਂ ਕਰਦੇ ਦੇਖੋ ਜੀ ਇਹ ਆਪਣੀ ਰਾਜਨੀਤਿਕ ਰੋਟੀ ਸਿੱਖ ਰਿਆ ਔਰ ਗੱਲਿਆਂ ਦਾ ਰੌਲਾ ਉਹ ਚਾਹੁੰਦੇ ਆ ਕਬਜ਼ਾ ਕਰਨਾ ਜਿਹੜੇ ਕਿ ਉਹਨਾਂ ਦੇ ਡੇਰੇ ਆ ਉਹ ਇਹ ਕਹਿੰਦਾ ਭਾਵਾ ਨਾਥਾ ਨਾਲ ਰਿਲੇਟਡ ਆ ਗੋਰਖਨਾਥ ਦੇ ਚੇਲੇ ਨੇ ਉਹ ਵਾਲਮੀਕੀ ਮਹਾਰਾਜ ਨੂੰ ਨਹੀਂ ਮੰਨਦੇ ਉਹਨਾਂ ਦੀ ਆਸਥਾ ਨਹੀਂ ਵਾਲਮੀਕੀ ਮਹਾਰਾਜ ਚ ਇਸ ਕਰਕੇ ਉਹ ਗੋਰਖਨਾਥ ਦੇ ਚੇਲੇ ਉਹ ਸਿਰਫ ਤੇ ਕੀ ਦਾਵਾ ਰੱਖਦੇ ਆ ਜਿਨ੍ਹਾਂ ਨੇ ਧੀਰਸਾ ਜਾਤ ਕਰਾਇਆ ਜਿਨ੍ਹਾਂ ਨੇ ਭੁਖਰਤ ਹਲਾ ਰੱਖਿਆ ਜਿਨ੍ਹਾਂ ਨੇ ਮੂਵਮੈਂਟ ਬਣਾਈ ਕੀ ਰਸ ਨੂੰ ਆਜ਼ਾਦ ਕਰਾਉਂਦੀ ਉਹ ਇਹ ਸੰਗਠਨ ਨੇ ਔਰ ਸੰਗਠਨਾ ਦੇ ਅਧਿਕਾਰੀ ਜੋ ਨਿਰਣੇ ਲੈਣਗੇ ਉੱਥੇ ਉਹ ਹੋਣਾ ਚਾਹੀਦਾ ਅੱਜ ਇਹ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ ਉਹ ਭੰਡਾਰੀ ਪੁਲ ਜਾਮ ਕਰਕੇ ਸਾਡਾ ਕੋਈ ਲੋਕਾਂ ਨੂੰ ਮਸਲਾ ਤੰਗ ਕਰਨ ਦਾ ਨਹੀਂ ਆ ਅਸੀਂ ਆਪਣੀ ਗੱਲ ਰੱਖਣੀ ਆ ਜਿਹੜੀ ਸਰਕਾਰ ਮੂਕ ਬੈਠੀ ਆ ਇਹ ਸਰਕਾਰ ਦਾ ਅਸੀਂ ਫੇਲੀਅਰ ਮੰਨਦੇ ਆ ਔਰ ਸਰਕਾਰ ਨੂੰ ਇਹ ਪਤਾ ਲੱਗ ਜਾਊਗਾ ਕਿ ਵਾਕਈ ਉਹ ਜਿਹੜਾ ਵਾਲਮੀਕੀ ਸਮਾਜ ਹੈ ਉਹ ਜੇ ਸਰਕਾਰ ਬਣਾ ਸਕਦਾ ਤੇ ਸਰਕਾਰ ਪਲਟਾ ਵੀ ਸਕਦਾ ਇਹ ਪ੍ਰਸ਼ਾਸਨ ਸਾਡੀ ਨਹੀਂ ਮੰਨਦਾ ਇਹ ਸਰ ਅੱਗੇ ਦੀ ਮੂਵਮੈਂਟ ਜਿਹੜੀ ਸਾਡੇ ਬੁੱਧੀ ਜੀ ਵੀ ਆਏ ਨੇ ਉਹ ਅੱਗੇ ਦੱਸਣਗੇ ਬਿਲਕੁਲ ਜਾਏਗਾ ਜੀ ਬਿਲਕੁਲ ਜਾਏਗਾ ਵਾਲਮਿਕ ਸਮਾਜ ਦੇ ਵੱਲੋਂ ਅੱਜ ਅੰਮ੍ਰਿਤਸਰ ਬੰਦ ਦੀ ਕੋਲ ਦਿੱਤੀ ਗਈ ਹੈ। ਉਹਨਾਂ ਵੱਲੋਂ ਅੱਜ ਭੰਡਾਰੀ ਪੁਲ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਵਾਲਮੀਕੀ ਭਾਈਚਾਰਾ ਭੰਡਾਰੀ ਪੁਲ ਨੂੰ ਜਾਮ ਕਰਕੇ ਧਰਨਾ ਦੇ ਰਿਹਾ ਹੈ। ਜ਼ਿਕਰਇਖਾਸ ਹੈ ਕਿ ਭਾਈਚਾਰੇ ਦੇ ਇਲਜ਼ਾਮ ਨੇ ਕਿ ਉਹਨਾਂ ਦੇ ਪਵਿੱਤਰ ਸਥਾਨ ਤੇ ਅਨੁਚਿਤ ਗਤੀਵਿਧੀਆਂ ਹੋਈਆਂ ਨੇ। ਉਹਨਾਂ ਦਾ ਦੋਸ਼ ਹੈ ਕਿ ਕੁਝ ਵਿਅਕਤੀਆਂ ਨੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਤੀਰਥ ਸਥਾਨ ਤੇ ਬੇਅਦਬੀ ਹੋਈ ਹੈ ਪ੍ਰਦਰਸ਼ਨਕਾਰੀ ਆਗੂਆਂ ਦਾ ਕਹਿਣਾ ਹੈ ਕਿ ਵਾਲਮੀਕ ਭਾਈਚਾਰੇ ਦੇ ਤੀਰਥ ਸਥਾਨ ਤੇ ਝੰਡਾ ਲਹਿਰਾਉਣ ਦੇ ਸਮੇ ਬੇਅਦਬੀ ਕੀਤੀ ਗਈ ਜਿਸ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਸੱਟ ਵੱਜੀ ਹੈ ਇਸ ਸਬੰਧੀ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਵੀ ਸੂਚਿਤ ਕੀਤਾ ਗਿਆ ਪਰ ਕੋਈ ਉਚਿਤ ਕਾਰਵਾਈ ਨਹੀਂ ਹੋਈ ਜਿਸ ਤੋਂ ਬਾਅਦ ਅੱਜ ਭਾਈਚਾਰੇ ਦੇ ਵੱਲੋਂ ਪੰਡਾਰੀ ਪੁਲ ਨੂੰ ਜਾਮ ਕਰਕੇ ਧਰਨਾ ਦਿੱਤਾ ਜਾ ਰਿਹਾ ਹੈ ਉਹਨਾਂ ਮੰਗ ਕੀਤੀ ਹੈ ਕਿ ਜੋ ਲੋਕ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜ਼ਿਕਰ ਇਹ ਖਾਸ ਹੈ ਕਿ ਕੁਝ ਸੰਗਠਨਾਵਾਂ ਦੇ ਵੱਲੋਂ ਬੀਤੇ ਦਿਨੀ ਭਗਵਾਨ ਵਾਲਮੀਕ ਤਿਰਸਥਾਨ ਤੇ ਝੰਡਾ ਲਹਿਰਾਇਆ ਗਿਆ ਜਿਸ ਨੂੰ ਕਿ ਵਾਲਮੀਕ ਸਮਾਜ ਵੱਲੋਂ ਉਹਨਾਂ ਦੇ ਧਾਰਮਿਕ ਅਧਿਕਾਰਾਂ ਦੀ ਉਲੰਘਣਾ ਦੱਸਿਆ ਗਿਆ ਅਤੇ ਇਸ ਨੂੰ ਬੇਅਦਬੀ ਦੀ ਘਟਨਾ ਕੋਸ਼ਿਸ਼ ਕੀਤਾ ਗਿਆ ਸੰਗਠਨਾ ਨੇ ਸਪੱਸ਼ਟ ਕੀਤਾ ਕਿ ਜਦ ਤੱਕ ਝੰਡਾ ਨਹੀਂ ਹਟਾਇਆ ਜਾਂਦਾ ਅਤੇ ਜ਼ਿੰਮੇਵਾਰ ਲੋਕਾਂ ਤੇ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ ਦਰਨਾ ਪ੍ਰਦਰਸ਼ਨ ਜਾਰੀ ਰਹੇਗਾ ਐਨਾ ਹੀ ਨਹੀਂ ਪਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਨਾ ਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੁਭਾ ਪਧਰੀ ਅੰਦੋਲਨ ਕੀਤਾ ਜਾਵੇਗਾ ਇਹ ਜੀ ਪੂਰੇ ਵਾਲਮੀਕੀ ਸਮਾਜ ਕੋ ਲੋਕ ਪੂਰੇ ਦੇਸ਼ ਦੇ ਅੰਦਰ ਅਤੇ ਪੂਰੇ ਪੰਜਾਬ ਦੇ ਅੰਦਰ ਰਹਿਣ ਵਾਲੇ ਜਿੰਨੇ ਵੀ ਵਾਲਮੀਕੀ ਉਹ ਲੋਕ ਜਿਨ੍ਹਾਂ ਦੀ ਪਰਮ ਪਿਤਾ ਪਰਮੇਸ਼ਰ ਭਗਵਾਨ ਵਾਲਮੀਕੀ ਮਹਾਰਾਜ ਔਰ ਪਵਨ ਵਾਲਮੀਕੀ ਤੇਜੇ ਆਸਥਾ ਔਰ ਸ਼ਰਧਾ ਹੈ ਉਹਨਾਂ ਵੱਲੋਂ ਇਹ ਰੋਸ ਮਜ਼ਾਰਾ ਕੀਤਾ ਜਾ ਰਿਹਾ ਹੈ ਮਸਲਾ ਕੀ ਹੈ ਜੀ ਮਸਲਾ ਹੈ ਜੀ ਪਾਵਨ ਵਾਲਮੀਕੀ ਤੀਰਦੀ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਉੱਥੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ ਕਿਉਂਕਿ ਸੰਤ ਉਹ ਹੁੰਦੇ ਨੇ ਜਿਹੜੇ ਘਟੋ-ਘਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਆ ਵਾਲਮੀਕੀ ਤੀਰ ਦੇ ਮੂਰਤੀ ਤੇ ਚੜ ਗਏ ਗੱਲੇ ਤੇ ਚੜ ਗਏ ਤੀਰ ਦੇ ਉੱਪਰਲੇ ਪਾਸੇ ਚੜ ਗਏ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਆ ਉਹਦੇ ਰੋਸ ਵਜੋਂ ਇਹ ਪ੍ਰਦਰਸ਼ਨ ਸੀ ਕਰ ਰਹੇ ਕਾਰਨ ਹੀ ਕੋਈ ਆ ਕਿ ਉਥੇ ਕਈ ਲੋਕ ਜਿਹੜੇ ਨੇ ਰਾਜਨੀਤਿਕ ਲਾਹਾ ਲੈਣ ਦੇ ਲਈ ਉਥੇ ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ ਉਹ ਜਦੋਂ ਪ੍ਰਗਟ ਦਿਵਸ ਆਉਂਦਾ ਉਦੋਂ ਜੀ ਉਹਨਾਂ ਨੇ ਕੋਈ ਸ਼ਰਾਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਉਹਾਰ ਹੁੰਦਾ ਉਹ ਸਿਰਫ ਆਪਣਾ ਆਪ ਨੂੰ ਰਾਜਨੀਤਿਕ ਤੌਰ ਤੇ ਤਗੜਾ ਕਰਨ ਦੇ ਲਈ ਵਾਲਮੀਕੀ ਤੀਰ ਦੀ ਬੇਅਦਬੀ ਕਰਵਾ ਰਹੇ ਨੇ ਮੈਂ ਕਹਾਂ ਜੀ ਸਰਕਾਰੇ ਜੀ ਬਰਾਬਰ ਦੇ ਦੋਸ਼ੀ ਚੋਖੋ ਦੇ ਕੋਲ ਸਾਈਨ ਬੋਰਡ ਬਣਿਆ ਹੋਇਆ ਆ ਇਹ ਡਿਊਟੀ ਸਾਈਨ ਬੋਰਡ ਦੀ ਬਣਦੀ ਆ ਕਿ ਉਥੇ ਸਾਰੀ ਦੇਖਭਾਲ ਕਰੇ ਇਹ ਜਿਹੜੇ ਉਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਨਾ ਬੇਅਦਬੀ ਕੀਤੀ ਆ ਉਹ ਬੇਅਦਬੀ ਦਾ ਨੋਟਿਸ ਉਹਨਾਂ ਲੈਣਾ ਚਾਹੀਦਾ ਪਰ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ ਉਹਨਾਂ ਪਰਚਾ ਦਰਜ ਹੋਣਾ ਚਾਹੀਦਾ ਹੈ ਦੇਖੋ ਜੀ ਅੱਜ ਪੂਰਾ ਸਮਾਜ ਬੈਠਾ ਆ ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰੇਗਾ ਸਮਾਜ ਦੇ ਪ੍ਰਮੁੱਖ ਲੋਕ ਫੈਸਲਾ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਲਮਿਕੀ ਸਮਾਜ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੋਟ ਦੀ ਤਾਕਤ ਆ ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਭੁਗਤਣਾ ਹੈ ਜੀ ਸਰ ਆਪਣਾ ਨਾਮ ਮੇਰਾ ਨਾਮ ਹੈ ਸ਼ਸ਼ੀ ਗੈਲਾ ਜੀ ਔਰ ਮੈਂ ਪੰਜਾਬ ਪ੍ਰਧਾਨ ਪਾਵਨ ਵਾਲਮੀ ਕੀ ਤਿਰਦਾਖਸ਼ਨ ਕਮੇਟੀ ਔਰ ਅੱਜ ਦਾ ਜਿਹੜਾ ਇਹ ਦਿਨ ਹੈ ਉਹ ਇਸ ਕਰਕੇ ਧਰਨਾ ਪ੍ਰਦਰਸ਼ਨ ਦਾ ਰੱਖਿਆ ਗਿਆ ਕਿ 27 ਤਰੀਕ ਵਾਲੇ ਦਿਨ ਜਿਹੜਾ ਕਿ ਬਹੁਤ ਤਾਲਾ ਔਰ ਮਤਭਾਗਾ ਦਿਨ ਕਿਤੇ ਪਾਵਨ ਵਾਲਮੀ ਕੀ ਤਿਰਦੀ ਇੰਨੀ ਵਿਤਵੀ ਹੋਈ ਹੈ ਕਿ ਅਸੀਂ ਸ਼ਬਦਾਂ ਚ ਬਿਆਨ ਨਹੀਂ ਕਰ ਸਕਦੇ ਇੱਕ ओमप्रकाश ਗੱਬਰ ਉਹਦਾ ਮੁੰਡਾ ਔਰ ਖਾਸ ਕਰਕੇ ਸੇਵਕਾਂ ਨਾਕੇ ਜਿਹੜਾ ਕਿ ਬਾਬਾ ਕਰਪੂਰ ਥੱਲੇ ਤੋਂ ਹੁੰਦਾ ਆਪਣਾ ਗੁੰਡਾ ਤਤਵ ਲੈ ਕੇ ਔਰ ਗੁੰਡਾਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਨੇ ਤਿਰਫ ਤੋਂ ਤੇ ਉਹਨੂੰ ਕਦੀ ਵੀ ਵਾਲਮੀਕੀ ਅਨੁਯਾਈ ਜਿਹੜੇ ਨੇ ਲੋਕ ਉਹ ਬਰਦਾਸ਼ਤ ਨਹੀਂ ਕਰਨਗੇ ਲਗਾਤਾਰ ਉਹਨਾਂ ਨੇ ਗੁੰਡਾਗਰਦੀ ਕੀਤੀ ਆ ਹਮੇਸ਼ਾ ਹੀ ਇੱਥੇ ਮਰਿਆਦਾ ਭੰਗ ਕਰਨ ਚ ਪਹਿਲਾ ਹੱਥ ਜਿਹੜਾ ਉਹ ਪ੍ਰਕਾਸ਼ ਗੱਬਰ ਨਾ ਰਿਹਾ ਜਿੰਨੀਆਂ ਮਰਿਆਦਾਵਾਂ ਭੰਗ ਹੋਈਆਂ ਅਸੀਂ ਚਾਹਾਂਗੇ ਕਿ ਐਸੇ ਹੀ ਤਰ੍ਹਾਂ ਹੀ ਜੇਕਰ ਸਰਕਾਰ ਨੇ ਜਿਹੜਾ ਕਿ ਸ਼ਾਇਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਆ ਉੱਥੇ ਆ ਕੇ ਕੋਈ ਜ਼ਬਰਨ ਝੰਡਾ ਚੜਾਜੇ ਇਹ ਸਰਕਾਰ ਦੀ ਪ੍ਰਸ਼ਾਸਨ ਦੀ ਫੇਲੀਅਰ ਆ ਔਰ ਉਹ ਕਹਿੰਦੇ ਮर्यादा ਨਾਲ ਚ ਨਚਣਾ ਆ ਦੱਸੋ ਇਹ ਕਿਹੜੀ ਮर्यादा ਧੱਕੇ ਵਜ ਰਹੇ ਕੁਲਹਾੜੀਆਂ ਨਿਕੰਡੀਆਂ ਕੋਈ ਪਾਠ ਪੂਜਾ ਨਹੀਂ ਕਾਦੀ ਮर्यादा ਮर्यादा ਚ ਉਹ ਲੋਕ ਰਹਿ ਨਹੀਂ ਸਕਦੇ ਮर्याਦਾ ਉਹਨੇ ਭੰਗ ਕੀਤੀ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਝੰਡੇ ਰਿਮੂਵ ਹੋਣੇ ਚਾਹੀਦੇ ਆ ਇਹ ਧਰਨਾ ਪ੍ਰਦਰਸ਼ਨ ਹੋ ਤੱਕ ਚੱਲੂਗਾ ਜੋ ਤੱਕ ਇਹ ਸਾਰਾ ਕੰਮ ਹੋ ਨਹੀਂ ਜਾਂਦਾ ਕਿਉਂ ਇਸ ਤਰ੍ਹਾਂ ਕਿਉਂ ਕਰਦੇ ਦੇਖੋ ਜੀ ਇਹ ਆਪਣੀ ਰਾਜਨੀਤਿਕ ਰੋਟੀ ਖੇਗ ਰਿਆ ਔਰ ਗੱਲਿਆਂ ਦਾ ਰੌਲਾ ਉਹ ਚਾਹੁੰਦੇ ਆ ਕਬਜ਼ਾ ਕਰਨਾ ਜਿਹੜੇ ਕਿ ਉਹਨਾਂ ਦੇ ਡੇਰੇ ਆ ਉਹ ਕਹਿੰਦਾ ਭਾਵਾ ਨਾਥਾ ਨਾਲ ਰਿਲੇਟਡ ਆ ਗੋਰਖਨਾਥ ਦੇ ਚੇਲੇ ਨੇ ਉਹ ਉਹ ਵਾਲਮੀਕੀ ਮਹਾਰਾ ਇਹਨੂੰ ਨਹੀਂ ਮੰਨਦੇ ਉਹਨਾਂ ਦੀ ਆਸਥਾ ਨਹੀਂ ਹਵਾਲ ਮਿੱਤੀ ਮਹਾਰਾਜ ਇਸ ਕਰਕੇ ਉਹ ਗੋਰਖਨਾਥ ਦੇ ਚੇਲੇ ਉਸ ਸਿਰ ਤੇ ਕੀ ਦਾਵਾ ਰੱਖਦੇ ਆ ਜਿਨ੍ਹਾਂ ਨੇ ਧੀਰਸਾ ਜਾਤ ਚਰਾਇਆ ਜਿਨ੍ਹਾਂ ਨੇ ਭੋਖਰ ਤਲਾ ਰੱਖਿਆ ਜਿਨ੍ਹਾਂ ਨੇ ਮੂਵਮੈਂਟ ਬਣਾਈ ਕੀ ਰਸ ਨੂੰ ਆਜ਼ਾਦ ਕਰਾਉਂਦੀ ਉਹ ਇਹ ਸੰਗਠਨ ਨੇ ਔਰ ਸੰਗਠਨਾ ਦੇ ਅਧਿਕਾਰੀ ਜੋ ਨਿਰਣੇ ਲੈਣਗੇ ਉੱਥੇ ਉਹ ਹੋਣਾ ਚਾਹੀਦਾ ਅੱਜ ਇਹ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ ਔਰ ਭੰਡਾਰੀ ਪੁਲ ਜਾਮ ਕਰਕੇ ਸਾਡਾ ਕੋਈ ਲੋਕਾਂ ਨੂੰ ਮਸਲਾ ਤੰਗ ਕਰਨ ਦਾ ਨਹੀਂ ਆ ਅਸੀਂ ਆਪਣੀ ਗੱਲ ਰੱਖਣੀ ਆ ਤੇੜੀ ਸਰਕਾਰ ਮੂਕ ਬੈਠੀ ਆ ਇਹ ਸਰਕਾਰ ਦਾ ਸੀ ਫੇਲੀਅਰ ਮੰਨਦੇ ਆ ਔਰ ਸਰਕਾਰ ਨੂੰ ਇਹ ਪਤਾ ਲੱਗ ਜਾਊਗਾ ਕਿ ਵਾਕਈ ਉਹ ਜਿਹੜਾ ਬਾਲਮੀਕੀ ਸਮਾਜ ਹੈ ਉਹ ਜੋ ਸਰਕਾਰ ਬਣਾ ਸਕਦਾ ਤੇ ਸਰਕਾਰ ਪਲਟਾ ਵੀ ਸਕਦਾ ਇਹ ਅੱਗੇ ਦੀ ਮੂਵਮੈਂਟ ਜਿਹੜੀ ਸਾਡੇ ਬੁੱਧੀਜੀਵੀ ਆਏ ਨੇ ਉਹ ਅੱਗੇ ਦੱਸਣਗੇ ਬਿਲਕੁਲ ਜਾਏਗਾ ਜੀ ਬਿਲਕੁਲ ਜਾਏ ਵਾਲਮਿਕ ਸਮਾਜ ਦੇ ਵੱਲੋਂ ਅੱਜ ਅੰਮ੍ਰਿਤਸਰ ਬੰਦ ਦੀ ਕੋਲ ਦਿੱਤੀ ਗਈ ਹੈ। ਉਹਨਾਂ ਵੱਲੋਂ ਅੱਜ ਭੰਡਾਰੀ ਪੁਲ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਵਾਲਮੀਕੀ ਭਾਈਚਾਰਾ ਭੰਡਾਰੀ ਪੁਲ ਨੂੰ ਜਾਮ ਕਰਕੇ ਧਰਨਾ ਦੇ ਰਿਹਾ ਹੈ। ਜ਼ਿਕਰਇਖਾਸ ਹੈ ਕਿ ਭਾਈਚਾਰੇ ਦੇ ਇਲਜ਼ਾਮ ਨੇ ਕਿ ਉਹਨਾਂ ਦੇ ਪਵਿੱਤਰ ਸਥਾਨ ਤੇ ਅਨੁਚਿਤ ਗਤੀਵਿਧੀਆਂ ਹੋਈਆਂ ਨੇ। ਉਹਨਾਂ ਦਾ ਦੋਸ਼ ਹੈ ਕਿ ਕੁਝ ਵਿਅਕਤੀਆਂ ਨੇ ਉਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤੀਰਥ ਸਥਾਨ ਤੇ ਬੇਅਦਬੀ ਹੋਈ ਹੈ ਪ੍ਰਦਰਸ਼ਨਕਾਰੀ ਆਗੂਆਂ ਦਾ ਕਹਿਣਾ ਹੈ ਕਿ ਵਾਲਮੀਕ ਭਾਈਚਾਰਾ ਦੇ ਤੀਰਥ ਸਥਾਨ ਤੇ ਝੰਡਾ ਲਹਿਰਾਉਣ ਦੇ ਸਮੇ ਬੇਅਦਬੀ ਕੀਤੀ ਗਈ ਜਿਸ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਛੱਟ ਵੱਜੀ ਹੈ ਇਸ ਸਬੰਧੀ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਵੀ ਸੂਚਿਤ ਕੀਤਾ ਗਿਆ ਪਰ ਕੋਈ ਉਚਿਤ ਕਾਰਵਾਈ ਨਹੀਂ ਹੋਈ ਜਿਸ ਤੋਂ ਬਾਅਦ ਅੱਜ ਭਾਈਚਾਰੇ ਦੇ ਵੱਲੋਂ ਪੰਡਾਰੀਪੁਰ ਨੂੰ ਜਾਮ ਕਰਕੇ ਧਰਨਾ ਦਿੱਤਾ ਜਾ ਰਿਹਾ ਹੈ ਉਹਨਾਂ ਮੰਗ ਕੀਤੀ ਹੈ ਕਿ ਜੋ ਲੋਕ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜ਼ਿਕਰ ਇਹ ਖਾਸ ਹੈ ਕਿ ਕੁਝ ਸੰਗਠਨਾ ਦੇ ਵੱਲੋਂ ਬੀਤੇ ਦਿਨੀ ਭਗਵਾਨ ਵਾਲਮੀਕ ਤੀਰਸਥਾਨ ਤੇ ਝੰਡਾ ਲਹਿਰਾਇਆ ਗਿਆ ਜਿਸ ਨੂੰ ਕਿ ਵਾਲਮੀਕ ਸਮਾਜ ਵੱਲੋਂ ਉਹਨਾਂ ਦੇ ਧਾਰਮਿਕ ਅਧਿਕਾਰਾਂ ਦੀ ਉਲੰਘਣਾ ਦੱਸਿਆ ਗਿਆ ਅਤੇ ਇਸ ਨੂੰ ਬੇਅਦਬੀ ਦੀ ਘਟਨਾ ਕੋਸ਼ਿਸ਼ ਕੀਤਾ ਗਿਆ ਸੰਗਠਨਾ ਨੇ ਸਪਸ਼ਟ ਕੀਤਾ ਹੈ ਕਿ ਜਦ ਤੱਕ ਝੰਡਾ ਨਹੀਂ ਹਟਾਇਆ ਜਾਂਦਾ ਅਤੇ ਜ਼ਿੰਮੇਵਾਰ ਲੋਕਾਂ ਤੇ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ ਕਰਨਾ ਪ੍ਰਦਰਸ਼ਨ ਜਾਰੀ ਰਹੇਗਾ ਐਨਾ ਹੀ ਨਹੀਂ ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਨਾ ਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਪਧਰੀ ਅੰਦੋਲਨ ਕੀਤਾ ਜਾਵੇਗਾ ਇਹ ਜਿਹੜੇ ਪੂਰੇ ਵਾਲਮੀਕੀ ਸਮਾਜ ਕੋਲ ਪੂਰੇ ਦੇਸ਼ ਦੇ ਅੰਦਰ ਉਹ ਪੂਰੇ ਪੰਜਾਬ ਦੇ ਅੰਦਰ ਰਹਿਣ ਵਾਲੇ ਜਿੰਨੇ ਵੀ ਵਾਲਮੀਕੀ ਉਹ ਲੋਕ ਜਿਨ੍ਹਾਂ ਦੀ ਪਰਮ ਪਿਤਾ ਪਰਮేశਰ ਭਗਵਾਨ ਵਾਲਮੀਕੀ ਮਹਾਰਾਜ ਔਰ ਪਾਵਨ ਵਾਲਮੀਕੀ ਦੀ ਤੀਰਸੇ ਆਸਥਾ ਔਰ ਸ਼ਰਧਾ ਹੈ ਉਹਨਾਂ ਵੱਲੋਂ ਇੱਕ ਰਸਮ ਜਾਰਾ ਕੀਤਾ ਜਾ ਰਿਹਾ ਹੈ ਮਸਲਾ ਕੀ ਹੈ ਜੀ ਮਸਲਾ ਹੈ ਜੀ ਪਾਵਨ ਵਾਲਮੀਕੀ ਦੀ ਤੀਰਸੇ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਉੱਥੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ ਕਿਉਂਕਿ ਸੰਤੋ ਹੁੰਦੇ ਨੇ ਜਿਹੜੇ ਘਟੋ-ਘਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਆ ਵਾਲਮੀਕੀ ਤੀਰ ਦੇ ਮੂਰਤੀ ਤੇ ਚੜ ਗਏ ਗੱਲੇ ਤੇ ਚੜ ਗਏ ਤੀਰ ਦੇ ਉੱਪਰਲੇ ਪਾਸੇ ਚੜ ਗਏ ਉਹ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਆ ਉਹਦੇ ਰੋਸ ਵਜੋਂ ਇਹ ਪ੍ਰਦਰਸ਼ਨ ਸੀ ਕਰਨ ਦੇ ਕਾਰਨ ਕੀ ਹੈ ਹਰ ਵਾਰ ਬੇਅਦਬੀ ਕਾਰਨ ਇੱਕੋ ਹੀ ਆ ਕਿ ਉੱਥੇ ਕਈ ਲੋਕ ਜਿਹੜੇ ਨੇ ਰਾਜਨੀਤਿਕ ਲਾਹਾ ਲੈਣ ਦੇ ਲਈ ਉੱਥੇ ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ ਉਹ ਜਦੋਂ ਪ੍ਰਗਟ ਦਿਵਸ ਆਉਂਦਾ ਉਦੋਂ ਜਿਵੇਂ ਉਹਨਾਂ ਨੇ ਕੋਈ ਸ਼ਰਾਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਉਹਾਰ ਆਉਂਦਾ ਉਹ ਸਿਰਫ ਆਪਣੇ ਆਪ ਨੂੰ ਰਾਜਨੀਤੀ ਤੌਰ ਤੇ ਤਗੜਾ ਕਰਨ ਦੇ ਲਈ ਵਾਲਮੀਕੀ ਤੀਰ ਦੀ ਬੇਅਦਬੀ ਕਰਵਾ ਰਹੇ ਨੇ ਤਾਂ ਇਹ ਪ੍ਰਸ਼ਾਸਨ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਹੈ ਮੈਂ ਕਹਾਂ ਜੀ ਸਰਕਾਰੇ ਜੇ ਬਰਾਬਰ ਦੇ ਦੋਸ਼ੀ ਚੋਖੋ ਦੇ ਉਹ ਸ਼ਾਇਨ ਬੋਰਡ ਬਣਿਆ ਹੋਇਆ ਆ ਇਹ ਡਿਊਟੀ ਸ਼ਾਇਨ ਬੋਰਡ ਦੀ ਬਣਦੀ ਆ ਕਿ ਉੱਥੇ ਸਾਰੀ ਦੇਖਭਾਲ ਕਰੇ ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਉਹਨਾਂ ਬੇਅਦਬੀ ਕੀਤੀ ਆ ਉਹ ਬੇਅਦਬੀ ਦਾ ਨੋਟਸ ਉਹਨਾਂ ਨੂੰ ਲੈਣਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ ਉਹਨਾਂ ਪਰਚਾਦਰਜ ਹੋਣਾ ਚਾਹੀਦਾ ਆ ਦੇਖੋ ਜੀ ਅੱਜ ਪੂਰਾ ਸਮਾਜ ਬੈਠਾ ਆ ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰੇਗਾ ਸਮਾਜ ਦੇ ਪ੍ਰਮੁੱਖ ਲੋਕੋ ਫੈਸਲਾ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਲਮਿਕੀ ਸਮਾਜ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੋਟ ਦੀ ਤਾਕਤ ਹੈ ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਭੁਗਤਣਾ ਹੈ ਜੀ ਸਰ ਆਪਣਾ ਨਾਮ ਤੇ ਮੇਰਾ ਨਾਮ ਹੈ ਸ਼ਸ਼ੀ ਗੈਲਰੀ ਔਰ ਮੈਂ ਪੰਜਾਬ ਪ੍ਰਧਾਨ ਪਾਵਨ ਵਲਮਿਕੀ ਕਿ ਤਰਦਾਕਸ਼ਨ ਕਮੇਟੀ ਔਰ ਅੱਜ ਦਾ ਜਿਹੜਾ ਇਹ ਦਿਨ ਹੈ ਉਹ ਇਸ ਕਰਕੇ ਧਰਨਾ ਪ੍ਰਦਰਸ਼ਨ ਦਾ ਰੱਖਿਆ ਗਿਆ ਕਿ 27 ਤਰੀਕ ਵਾਲੇ ਦਿਨ ਜਿਹੜਾ ਕਿ ਬਹੁਤ ਤਾਲਾ ਔਰ ਮਤਭਾਗਾ ਦੇਣ ਕਿੱਥੇ ਪਾਵਨ ਵਲਮਿਕੀ ਕਿ ਤਰਦੀ ਇੰਨੀ ਵਿਤਵੀ ਹੋਈ ਹੈ ਕਿ ਅਸੀਂ ਸ਼ਬਦਾਂ ਚ ਬਿਆਨ ਨਹੀਂ ਕਰ ਸਕਦੇ ਇੱਕ ओमप्रकाश ਗੱਬਰ ਉਹਦਾ ਮੁੰਡਾ ਔਰ ਖਾਸ ਕਰਕੇ ਸੈਵਕਨਾਥ ਜਿਹੜਾ ਕਿ ਬਾਬਾ ਕਰਪੂਰ ਥਲੇ ਤੋਂ ਹੁੰਦਾ ਆਪਣਾ ਗੁੰਡਾ ਤਤਵ ਲੈ ਕੇ ਔਰ ਗੁੰਡਾਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਨੇ ਕਿਰਪਾਤੇ ਉਹਨੂੰ ਕਦੀ ਵੀ ਵਾਲਮੀਕੀ ਅਨੁਯਾਈ ਜਿਹੜੇ ਨੇ ਲੋਕ ਉਹ ਬਰਦਾਸ਼ਤ ਨਹੀਂ ਕਰਨਗੇ ਲਗਾਤਾਰ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ ਹਮੇਸ਼ਾ ਹੀ ਆ ਇਥੇ ਮਰਿਆਦਾ ਭੰਕਰਣ ਚ ਪਹਿਲਾ ਹੱਥ ਜਿਹੜਾ ਹੋਮ ਪ੍ਰਕਾਸ਼ ਗੱਬਰ ਨਾ ਰਿਆ ਜਿੰਨੀਆਂ ਮਰਿਆਦਾਵਾਂ ਭੰਗ ਹੋਈਆਂ ਅਸੀਂ ਚਾਹਾਂਗੇ ਕਿ ਐਸੇ ਤਰ੍ਹਾਂ ਹੀ ਜੇਕਰ ਸਰਕਾਰ ਨੇ ਜਿਹੜਾ ਕਿ ਸ਼ਾਈਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਆ ਉੱਥੇ ਆ ਕੇ ਕੋਈ ਜ਼ਬਰਨ ਝੰਡਾ ਚੜਾਜੇ ਇਹ ਸਰਕਾਰ ਦੀ ਪ੍ਰਸ਼ਾਸਨ ਦੀ ਫੇਲੀਅਰ ਆ ਔਰ ਉਹ ਕਹਿੰਦੇ ਮਰਿਆਦਾ ਨਾਲ ਚ ਨੱਚਦਾ ਆ ਦੱਸੋ ਇਹ ਕਿਹੜੀ ਮਰਿਆਦਾ ਧੱਕੇ ਵਜਦੇ ਕੁਲਹਾੜੀਆਂ ਨਿਕੰਡੀਆਂ ਕੋਈ ਪਾਠ ਪੂਜਾ ਨਹੀਂ ਕਾਦੀ ਮਰਿਆਦਾ ਹੈ ਮਰਿਆਦਾ ਚ ਉਹ ਲੋਕ ਰਹਿ ਨਹੀਂ ਸਕਦੇ ਮਰਿਆਦਾ ਉਹਨਾਂ ਨੇ ਭੰਨ ਕੀਤੀ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਝੰਡੇ ਰਿਮੂਵ ਹੋਣੇ ਚਾਹੀਦੇ ਆ ਇਹ ਧਰਨਾ ਪ੍ਰਦਰਸ਼ਨ ਹੋ ਤੱਕ ਚੱਲੂਗਾ ਜੋ ਤੱਕ ਇਹ ਸਾਰਾ ਕੰਮ ਹੋ ਨਹੀਂ ਜਾਂਦਾ ਕਿਉਂ ਇਸ ਤਰ੍ਹਾਂ ਕਿਉਂ ਕਰਦੇ ਦੇਖੋ ਜੀ ਇਹ ਆਪਣੀ ਰਾਜਨੀਤਿਕ ਰੋਟੀ ਸਿੱਖ ਰਿਆ ਔਰ ਗੱਲਿਆਂ ਦਾ ਰੌਲਾ ਉਹ ਚਾਹੁੰਦੇ ਆ ਕਬਜ਼ਾ ਕਰਨਾ ਜਿਹੜੇ ਕਿ ਉਹਨਾਂ ਦੇ ਡੇਰੇ ਆ ਉਹ ਇਹ ਕਹਿੰਦਾ ਭਾਵਾ ਨਾਥਾ ਨਾਲ ਰਿਲੇਟਡ ਆ ਗੋਰਖਨਾਥ ਦੇ ਚੇਲੇ ਨੇ ਉਹ ਵਾਲਮੀਕੀ ਮਹਾਰਾਜ ਨੂੰ ਨਹੀਂ ਮੰਨਦੇ ਉਹਨਾਂ ਦੀ ਆਸਥਾ ਨਹੀਂ ਵਾਲਮੀਕੀ ਮਹਾਰਾਜ ਚ ਇਸ ਕਰਕੇ ਉਹ ਗੋਰਖਨਾਥ ਦੇ ਚੇਲੇ ਉਸ ਸਿਰਫ ਤੇ ਕੀ ਦਾਵਾ ਰੱਖਦੇ ਆ ਜਿਨ੍ਹਾਂ ਨੇ ਧੀਰਸਾ ਜਾਤ ਚਰਾਇਆ ਜਿਨ੍ਹਾਂ ਨੇ ਭੁਖਰ ਤਲਾ ਰੱਖਿਆ ਜਿਨ੍ਹਾਂ ਨੇ ਮੂਵਮੈਂਟ ਬਣਾਈ ਕੀਰਤ ਨੂੰ ਆਜ਼ਾਦ ਕਰਾਉਂਦੀ ਉਹ ਇਹ ਸੰਗਠਨ ਨੇ ਔਰ ਸੰਗਠਨਾ ਦੇ ਅਧਿਕਾਰੀ ਜੋ ਨਿਰਣੇ ਲੈਣਗੇ ਉੱਥੇ ਉਹ ਹੋਣਾ ਚਾਹੀਦਾ ਅੱਜ ਇਹ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ ਉਹ ਭੰਡਾਰੀ ਪੁਲ ਜਾਮ ਕਰਕੇ ਸਾਡਾ ਕੋਈ ਲੋਕਾਂ ਨੂੰ ਮਸਲਾ ਤੰਗ ਕਰਨ ਦਾ ਨਹੀਂ ਆ ਅਸੀਂ ਆਪਣੀ ਗੱਲ ਰੱਖਣੀ ਆ ਜਿਹੜੀ ਸਰਕਾਰ ਮੂਹਰੇ ਬੈਠੀ ਆ ਇਹ ਸਰਕਾਰ ਦਾ ਸੀ ਫੇਲਰ ਮੰਨਦੇ ਆ ਔਰ ਸਰਕਾਰ ਨੂੰ ਇਹ ਪਤਾ ਲੱਗ ਜਾਊਗਾ ਕਿ ਵਾਕਈ ਉਹ ਜਿਹੜਾ ਬਾਲਮੀਕੀ ਸਮਾਜ ਹੈ ਉਹ ਜੇ ਸਰਕਾਰ ਬਣਾ ਸਕਦਾ ਤੇ ਸਰਕਾਰ ਪਲਟਾ ਵੀ ਸਕਦਾ ਇਹ ਫਿਰ ਅੱਗੇ ਦੀ ਮੂਵਮੈਂਟ ਜਿਹੜੀ ਸਾਡੇ ਬੁੱਧੀਜੀਵੀ ਆਏ ਨੇ ਉਹ ਅੱਗੇ ਦੱਸਣਗੇ ਬਿਲਕੁਲ ਜਾਏਗਾ ਜੀ ਬਿਲਕੁਲ ਜਾਏਗਾ ਵਾਲਮਿਕ ਸਮਾਜ ਦੇ ਵੱਲੋਂ ਅੱਜ ਅੰਮ੍ਰਿਤਸਰ ਬੰਦ ਦੀ ਕੋਲ ਦਿੱਤੀ ਗਈ ਹੈ। ਉਹਨਾਂ ਵੱਲੋਂ ਅੱਜ ਭੰਡਾਰੀ ਪੁਲ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਵਾਲਮਿਕੀ ਭਾਈਚਾਰਾ ਭੰਡਾਰੀ ਪੁਲ ਨੂੰ ਜਾਮ ਕਰਕੇ ਦਰਨਾ ਦੇ ਰਿਹਾ ਹੈ। ਜ਼ਿਕਰ ਇਹ ਖਾਸ ਹੈ ਕਿ ਭਾਈਚਾਰੇ ਦੇ ਇਲਜ਼ਾਮ ਨੇ ਕਿ ਉਹਨਾਂ ਦੇ ਪਵਿੱਤਰ ਸਥਾਨ ਤੇ ਅਨੁਚਿਤ ਗਤੀਵਿਧੀਆਂ ਹੋਈਆਂ ਨੇ। ਉਹਨਾਂ ਦਾ ਦੋਸ਼ ਹੈ ਕਿ ਕੁਝ ਵਿਅਕਤੀਆਂ ਨੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਤੀਰਥ ਸਥਾਨ ਤੇ ਬੇਅਦਬੀ ਹੋਈ ਹੈ। ਪਰਦਰਸ਼ਨਕਾਰੀ ਆਗੂਆਂ ਦਾ ਕਹਿਣਾ ਹੈ ਕਿ ਵਾਲਮੀਕ ਭਾਈਚਾਰੇ ਦੇ ਤਿਰਤ ਅਸਥਾਨ ਤੇ ਝੰਡਾ ਲਹਿਰਾਉਣ ਦੇ ਸਮੇਂ ਬੇਅਦਬੀ ਕੀਤੀ ਗਈ ਜਿਸ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਸੱਟ ਵੱਜੀ ਹੈ ਇਸ ਸੰਬੰਧੀ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਵੀ ਸੂਚਿਤ ਕੀਤਾ ਗਿਆ ਪਰ ਕੋਈ ਉਚਿਤ ਕਾਰਵਾਈ ਨਹੀਂ ਹੋਈ ਜਿਸ ਤੋਂ ਬਾਅਦ ਅੱਜ ਭਾਈਚਾਰੇ ਦੇ ਵੱਲੋਂ ਪੰਡਾਰੀ ਪੁਲ ਨੂੰ ਜਾਮ ਕਰਕੇ ਧਰਨਾ ਦਿੱਤਾ ਜਾ ਰਿਹਾ ਹੈ ਉਹਨਾਂ ਮੰਗ ਕੀਤੀ ਹੈ ਕਿ ਜੋ ਲੋਕ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜ਼ਿਕਰ ਇਹ ਖਾਸ ਹੈ ਕਿ ਕੁਝ ਸੰਗਠਨਾ ਦੇ ਵੱਲੋਂ ਬੀਤੇ ਦਿਨੀ ਭਗਵਾਨ ਵਾਲਮੀਕ ਤੀਰਸਥਾਨ ਤੇ ਝੰਡਾ ਲਹਿਰਾਇਆ ਗਿਆ ਜਿਸ ਨੂੰ ਕਿ ਵਾਲਮੀਕ ਸਮਾਜ ਵੱਲੋਂ ਉਹਨਾਂ ਦੇ ਧਾਰਮਿਕ ਅਧਿਕਾਰਾਂ ਦੀ ਉਲੰਘਣਾ ਦੱਸਿਆ ਗਿਆ ਅਤੇ ਇਸ ਨੂੰ ਬੇਅਦਬੀ ਦੀ ਘਟਨਾ ਕੋਸ਼ਿਸ਼ ਕੀਤਾ ਗਿਆ ਸੰਗਠਨਾ ਨੇ ਸਪਸ਼ਟ ਕੀਤਾ ਕਿ ਜਦ ਤੱਕ ਝੰਡਾ ਨਹੀਂ ਹਟਾਇਆ ਜਾਂਦਾ ਅਤੇ ਜ਼ਿੰਮੇਵਾਰ ਲੋਕਾਂ ਤੇ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ ਕਰਨਾ ਪ੍ਰਦਰਸ਼ਨ ਜਾਰੀ ਰਹੇਗਾ ਐਨਾ ਹੀ ਨਹੀਂ ਪਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਨਾ ਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੁਭਾ ਪਧਰੀ ਅੰਦੋਲਨ ਕੀਤਾ ਜਾਵੇਗਾ ਇਹ ਜਿਸ ਪੂਰੇ ਵਾਲਮੀਕੀ ਸਮਾਜ ਕੋਲੋ ਪੂਰੇ ਦੇਸ਼ ਦੇ ਅੰਦਰ ਅਤੇ ਪੂਰੇ ਪੰਜਾਬ ਦੇ ਅੰਦਰ ਰਹਿਣ ਵਾਲੇ ਜਿੰਨੇ ਵੀ ਵਾਲਮੀਕੀ ਉਹ ਲੋਕ ਜਿਨ੍ਹਾਂ ਦੀ ਪਰਮ ਪਿਤਾ ਪਰਮేశਰ ਭਗਵਾਨ ਵਾਲਮੀਕੀ ਮਹਾਰਾਜ ਔਰ ਪਵਨ ਵਾਲਮੀਕੀ ਤੇਰੇ ਅਸਤਾ ਔਰ ਸ਼ਰਦਾ ਹੈ ਉਹਨਾਂ ਵੱਲੋਂ ਇਹ ਰੋਸ ਮਜ਼ਾਰਾ ਕੀਤਾ ਜਾ ਰਿਹਾ ਹੈ ਮਸਲਾ ਕੀ ਹੈ ਜੀ ਮਸਲਾ ਹੈ ਜੀ ਪਾਵਨ ਵਾਲਮੀਕੀ ਤੀਰਦੀ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਉੱਥੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ ਕਿਉਂਕਿ ਸੰਤੋ ਹੁੰਦੇ ਨੇ ਜਿਹੜੇ ਘਟੋ-ਘਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਆ ਵਾਲਮੀਕੀ ਤੀਰ ਦੇ ਮੂਰਤੀ ਤੇ ਚੜ ਗਏ ਗੱਲੇ ਤੇ ਚੜ ਗਏ ਤੀਰ ਦੇ ਉੱਪਰਲੇ ਪਾਸੇ ਚੜ ਗਏ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਆ ਉਹਦੇ ਰੋਸ ਵਜੋਂ ਇਹ ਪ੍ਰਦਰਸ਼ਨ ਸੀ ਕਰ ਰਹੇ ਕਾਰਨ ਹੀ ਕੋਈ ਆ ਕੇ ਉਥੇ ਕਈ ਲੋਕ ਜਿਹੜੇ ਨੇ ਰਾਜਨੀਤਿਕ ਲਾਹਾ ਲੈਣ ਦੇ ਲਈ ਉਥੇ ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ ਉਹ ਜਦੋਂ ਪ੍ਰਗਟ ਦਿਵਸ ਆਉਂਦਾ ਉਦੋਂ ਜੀਕ ਉਹਨਾਂ ਨੇ ਕੋਈ ਸ਼ਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਹਾਰ ਹੁੰਦਾ ਉਹ ਸਿਰਫ ਆਪਣੇ ਆਪ ਨੂੰ ਰਾਜਨੀਤੀ ਤੌਰ ਤੇ ਤਗੜਾ ਕਰਨ ਦੇ ਲਈ ਵਾਲਮੀਕੀ ਤੀਰ ਦੀ ਬੇਅਦਬੀ ਕਰਵਾ ਰਹੇ ਨੇ ਮੈਂ ਕਹਾਂ ਜੀ ਸਰਕਾਰੇ ਜੇ ਬਰਾਬਰ ਦੇ ਦੋਸ਼ੀ ਚੋਖੋ ਦੇ ਕੋ ਸ਼ਾਈਨ ਬੋਰਡ ਬਣਿਆ ਹੋਇਆ ਆ ਇਹ ਡਿਊਟੀ ਸ਼ਾਈਨ ਬੋਰਡ ਦੀ ਬਣਦੀ ਆ ਕਿ ਉਥੇ ਸਾਰੀ ਦੇਖਭਾਲ ਕਰੇ ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਉਹਨਾਂ ਬੇਅਦਬੀ ਕੀਤੀ ਹੈ ਉਹ ਬੇਅਦਬੀ ਦਾ ਨੋਟਿਸ ਉਹਨਾਂ ਲੈਣਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ ਉਹਨਾਂ ਪਰਚਾ ਦਰਜ ਹੋਣਾ ਚਾਹੀਦਾ ਹੈ ਦੇਖੋ ਜੀ ਅੱਜ ਪੂਰਾ ਸਮਾਜ ਬੈਠਾ ਆ ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰ ਲਿਆ ਸਮਾਜ ਦੇ ਪ੍ਰਮੁੱਖ ਲੋਕੋ ਫੈਸਲਾ ਕਰ ਲਿਆ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਾਲਮੀਕੀ ਸਮਾਜ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੋਟ ਦੀ ਤਾਕਤ ਹੈ ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਭੁਗਤਣਾ ਹੈ ਜੀ ਸਰ ਆਪਣਾ ਨਾਮ ਤੇ ਮੇਰਾ ਨਾਮ ਹੈ ਸ਼ਸ਼ੀ ਗੈਲਰੀ ਔਰ ਮੈਂ ਪੰਜਾਬ ਪ੍ਰਧਾਨ ਪਾਵਨ ਵਾਲਮੀਕੀ ਤਿਰਧਾਸ਼ਨ ਕਮੇਟੀ ਔਰ ਅੱਜ ਦਾ ਜਿਹੜਾ ਇਹ ਦਿਨ ਹੈ ਉਹ ਇਸ ਕਰਕੇ ਧਰਨਾ ਪ੍ਰਦਰਸ਼ਨ ਦਾ ਰੱਖਿਆ ਗਿਆ ਕਿ 27 ਤਰੀਕ ਵਾਲੇ ਦਿਨ ਜਿਹੜਾ ਕਿ ਬਹੁਤ ਕਾਲਾ ਔਰ ਮਤਭਾਗਾ ਦਿਨ ਕਿੱਥੇ ਪਾਵਨ ਵਾਲਮੀਕੀ ਤਿਰਦੀ ਇੰਨੀ ਵਿਤਵੀ ਹੋਈ ਹੈ ਕਿ ਅਸੀਂ ਸ਼ਬਦਾਂ ਚ ਬਿਆਨ ਨਹੀਂ ਕਰ ਸਕਦੇ ਇਹ ਕੋਮ ਪ੍ਰਕਾਸ਼ ਗੱਬਰ ਉਹਦਾ ਮੁੰਡਾ ਔਰ ਖਾਸ ਕਰਕੇ ਸੇਵਕਨਾਥ ਜਿਹੜਾ ਕਿ ਬਾਬਾ ਕਰਪੂਰ ਥੱਲੇ ਤੋਂ ਹੁੰਦਾ ਆਪਣਾ ਗੁੰਡਾ ਤਤਵ ਲੈ ਕੇ ਔਰ ਗੁੰਡਾਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਨੇ تیر ਦਿੱਤੇ ਉਹਨੂੰ ਕਦੀ ਵੀ ਵਾਲਮੀਕੀ ਅਨੁਯਾਈ ਜਿਹੜੇ ਨੇ ਲੋਕ ਉਹ ਬਰਦਾਸ਼ਤ ਨਹੀਂ ਕਰਨਗੇ ਲਗਾਤਾਰ ਉਹਨਾਂ ਨੇ ਗੁੰਡਾਗਰਦੀ ਕੀਤੀ ਆ ਹਮੇਸ਼ਾ ਹੀ ਇੱਥੇ ਮਰਾਦਾ ਪੰਕਰਨ ਚ ਪਹਿਲਾ ਹੱਥ ਜਿਹੜਾ ਉਹ ਪ੍ਰਕਾਸ਼ ਗੱਬਰ ਨਾ ਰਿਆ ਜਿੰਨੀਆਂ ਮਰਿਆਦਾਵਾਂ ਭੰਗ ਹੋਈਆਂ ਅਸੀਂ ਚਾਹਾਂਗੇ ਕਿ ਐਸੇ ਤਰ੍ਹਾਂ ਹੀ ਜੇਕਰ ਸਰਕਾਰ ਨੇ ਜਿਹੜਾ ਕਿ ਸ਼ਾਈਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਆ ਉੱਥੇ ਆ ਕੇ ਕੋਈ ਜ਼ਬਰਨ ਝੰਡਾ ਚੜਾਜੇ ਇਹ ਸਰਕਾਰ ਦੀ ਪ੍ਰਸ਼ਾਸਨ ਦੀ ਫੇਲੀਅਰ ਆ ਔਰ ਉਹ ਕਹਿੰਦੇ ਮਰਿਆਦਾ ਨਾਲ ਝੰਡਾ ਚੜਾਇਆ ਦੱਸੋ ਇਹ ਕਿਹੜੀ ਮਰਿਆਦਾ ਧੱਕੇ ਵਜ ਰਹੇ ਕੁਲਹਾੜੀਆਂ ਨਿਕੰਡੀਆਂ ਕੋਈ ਪਾਠ ਪੂਜਾ ਨਹੀਂ ਕਾਦੀ ਮਰਿਆਦਾ ਮਰਿਆਦਾ ਚ ਉਹ ਲੋਕ ਰਹਿ ਨਹੀਂ ਸਕਦੇ ਮਰਿਆਦਾ ਉਹਨਾਂ ਨੇ ਭੰਗ ਕੀਤੀ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਝੰਡੇ ਰਿਮੂਵ ਹੋਣੇ ਚਾਹੀਦੇ ਆ ਇਹ ਧਰਨਾ ਪ੍ਰਦਰਸ਼ਨ ਹੋਦ ਤੱਕ ਚੱਲੂਗਾ ਜੋ ਤੱਕ ਇਹ ਸਾਰਾ ਕੰਮ ਹੋ ਨਹੀਂ ਜਾਂਦਾ ਕਿਉਂ ਇਸ ਤਰ੍ਹਾਂ ਕਿਉਂ ਕਰਦੇ ਦੇਖੋ ਜੀ ਇਹ ਆਪਣੀ ਰਾਜਨੀਤਿਕ ਰੋਟੀ ਸਿੱਖ ਰਿਆ ਔਰ ਗੱਲਿਆਂ ਦਾ ਰੌਲਾ ਉਹ ਚਾਹੁੰਦੇ ਆ ਕਬਜ਼ਾ ਕਰਨਾ ਜਿਹੜੇ ਕਿ ਉਹਨਾਂ ਦੇ ਡੇਰੇ ਆ ਉਹ ਇਹ ਕਹਿੰਦਾ ਭਾਵਾ ਨਾਥਾ ਨਾਲ ਰਿਲੇਟਡ ਆ ਗੋਰਖਨਾਥ ਦੇ ਚੇਲੇ ਨੇ ਉਹ ਵਾਲਮੀਕੀ ਮਹਾਰਾਜ ਨੂੰ ਨਹੀਂ ਮੰਨਦੇ ਉਹਨਾਂ ਦੀ ਆਸਥਾ ਨਹੀਂ ਵਾਲਮੀਕੀ ਮਹਾਰਾਜ ਚ ਇਸ ਕਰਕੇ ਉਹ ਗੋਰਖਨਾਥ ਦੇ ਚੇਲੇ ਉਸ ਸਿਰਫ ਤੇ ਕੀ ਦਾਵਾ ਰੱਖਦੇ ਆ ਜਿਨ੍ਹਾਂ ਨੇ ਧੀਰਸਾ ਜਾਤ ਚਰਾਇਆ ਜਿਨ੍ਹਾਂ ਨੇ ਭੁਖਰਤ ਹਲਾ ਰੱਖਿਆ ਜਿਨ੍ਹਾਂ ਨੇ ਮੂਵਮੈਂਟ ਬਣਾਈ ਕੀ ਰਸ ਨੂੰ ਆਜ਼ਾਦ ਕਰਾਉਂਦੀ ਉਹ ਇਹ ਸੰਗਠਨ ਨੇ ਔਰ ਸੰਗਠਨਾ ਦੇ ਅਧਿਕਾਰੀ ਜੋ ਨਿਰਣੇ ਲੈਣਗੇ ਉੱਥੇ ਉਹ ਹੋਣਾ ਚਾਹੀਦਾ ਅੱਜ ਇਹ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ ਔਰ ਭੰਡਾਰੀ ਪੁਲ ਜਾਮ ਕਰਕੇ ਸਾਡਾ ਕੋਈ ਲੋਕਾਂ ਨੂੰ ਮਸਲਾ ਤੰਗ ਕਰਨ ਦਾ ਨਹੀਂ ਆ ਅਸੀਂ ਆਪਣੀ ਗੱਲ ਰੱਖਣੀ ਆ ਜਿਹੜੀ ਸਰਕਾਰ ਮੂਹਰੇ ਬੈਠੀ ਆ ਇਹ ਸਰਕਾਰ ਦਾ ਅਸੀਂ ਏਲੀਅਰ ਮੰਨਦੇ ਆ ਔਰ ਸਰਕਾਰ ਨੂੰ ਇਹ ਪਤਾ ਲੱਗ ਜਾਊਗਾ ਕਿ ਵਾਕਈ ਉਹ ਜਿਹੜਾ ਬਾਲਮੀਕੀ ਸਮਾਜ ਹੈ ਉਹ ਜੇ ਸਰਕਾਰ ਬਣਾ ਸਕਦਾ ਤੇ ਸਰਕਾਰ ਪਲਟਾ ਵੀ ਸਕਦਾ ਇਹ ਪ੍ਰਦਰਸ਼ਨ ਸਾਡੀ ਨਹੀਂ ਮੰਨਦਾ ਇਹ ਫਿਰ ਅੱਗੇ ਦੀ ਮੂਵਮੈਂਟ ਜਿਹੜੀ ਸਾਡੇ ਬੁੱਧੀਜੀਵੀ ਆਏ ਨੇ ਉਹ ਅੱਗੇ ਦੱਸਣਗੇ ਬਿਲਕੁਲ ਜਾਏਗਾ ਜੀ ਬਿਲਕੁਲ ਜਾਏਗਾ ਵਾਲਮਿਕ ਸਮਾਜ ਦੇ ਵੱਲੋਂ ਅੱਜ ਅੰਮ੍ਰਿਤਸਰ ਬੰਦ ਦੀ ਕੋਲ ਦਿੱਤੀ ਗਈ ਹੈ। ਉਹਨਾਂ ਵੱਲੋਂ ਅੱਜ ਭੰਡਾਰੀ ਪੁਲ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਵਾਲਮੀਕੀ ਭਾਈਚਾਰਾ ਭੰਡਾਰੀ ਪੁਲ ਨੂੰ ਜਾਮ ਕਰਕੇ ਦਰਨਾ ਦੇ ਰਿਹਾ ਹੈ। ਜ਼ਿਕਰ ਇਹ ਖਾਸ ਹੈ ਕਿ ਭਾਈਚਾਰੇ ਦੇ ਇਲਜ਼ਾਮ ਨੇ ਕਿ ਉਹਨਾਂ ਦੇ ਪਵਿੱਤਰ ਸਥਾਨ ਤੇ ਅਨੁਚਿਤ ਗਤੀਵਿਧੀਆਂ ਹੋਈਆਂ ਨੇ। ਉਹਨਾਂ ਦਾ ਦੋਸ਼ ਹੈ ਕਿ ਕੁਝ ਵਿਅਕਤੀਆਂ ਨੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਤੀਰਥ ਸਥਾਨ ਤੇ ਬੇਅਦਬੀ ਹੋਈ ਹੈ ਪ੍ਰਦਰਸ਼ਨਕਾਰੀ ਆਗੂਆਂ ਦਾ ਕਹਿਣਾ ਹੈ ਕਿ ਵਾਲਮੀਕ ਭਾਈਚਾਰੇ ਦੇ ਤੀਰਥ ਸਥਾਨ ਤੇ ਝੰਡਾ ਲਹਿਰਾਉਣ ਦੇ ਸਮੇਂ ਬੇਅਦਬੀ ਕੀਤੀ ਗਈ ਜਿਸ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਸੱਟ ਵੱਜੀ ਹੈ ਇਸ ਸੰਬੰਧੀ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਵੀ ਸੂਚਿਤ ਕੀਤਾ ਗਿਆ